ਦਿਖਾਇਆ, ਆਪਾਂ ਆਪਦਾ ਰੋਸ਼ ਨਾ ਦਿਖਾਇਆ, ਤਾਂ ਆਪਣੇ ਤੋਂ ਇਹ ਮੌਕਾ ਵੀ ਹੱਥੋਂ ਖੁੰਝ ਸਕਦਾ ਹੈ। ਤੁਸੀਂ ਆਏ ਹੋ, ਹੁਣ ਸਾਡੇ 'ਚ ਵੀ ਜੋਸ਼ ਆਇਆ ਵੀ ਅਸੀਂ ਉਹ ਮੌਕਾ ਜੌਬ ਵਾਲਾ ਹੱਥ 'ਚੋਂ ਨਹੀਂ ਖੁੰਝਣ ਦੇਵਾਂਗੇ। ਪਰ ਜੋ ਘਰੇ ਬੈਠੇ ਨੇ, ਉਹਨਾਂ ਦਾ ਕੀ ਲਫ਼ਜ਼ ਬੋਲਾਂ, ਉਹਨਾਂ ਨੂੰ ਕੀ ਗੰਦੇ ਜਾਂ ਚੰਗੇ ਮਾੜੇ ਸ਼ਬਦ ਬੋਲਾਂ ਜੋ ਹਜੇ ਵੀ ਘਰੇ ਬੈਠੇ ਨੇ। ਸਿਰਫ ਮੈਂ ਇਹ ਗੱਲ ਸ਼ੁਰੂ ਕਰਦਾ ਕਿ ਇਹ ਆਪਣੀ ਬੈਕਲੌਗ ਸੀਗਾ, ਜਿਵੇਂ ਵੀ ਸੀ, ਇਹ ਤਿੰਨ ਚਾਰ ਜਾਂ ਪੰਜ ਬੰਦੇ ਸੁਰਿੰਦਰਪਾਲ ਵਰਗੇ, ਬਾਵਾ ਵਰਗੇ ਜਾਂ ਹੋਰ ਮੁੰਡੇ ਸੀਗੇ ਜਲਾਲਾਬਾਦ, ਉਹਨਾਂ ਨੇ ਬੜੀਆਂ ਮਿੰਨਤਾਂ ਕਰਕੇ, ਬੜੀਆਂ ਮਤਲਬ ਕਿ ਜ਼ੋਰ ਲਾ ਕੇ ਇਹ ਪਰਮਿਸ਼ਨ ਲਈ ਸੀ। ਇਹ ਆਪਣੀਆਂ ਪੋਸਟਾਂ ਹੱਥੋਂ ਖੁੰਝ ਗਈਆਂ ਸੀ। ਤੁਹਾਨੂੰ ਪਤਾ ਹੈ ਜਾਂ ਨਹੀਂ ਪਤਾ? ਇਹ ਪੋਸਟਾਂ ਆਪਣੇ ਤੋਂ ਸਰਕਾਰ ਖੋਹ ਕੇ ਲੈ ਗਈ ਸੀ। ਇਹ ਤਾਂ ਸ਼ਾਇਦ ਗਿਣਤੀ ਦੇ ਸੱਤ ਅੱਠ ਬੰਦੇ ਸੀਗੇ, ਇਹਨਾਂ ਨੇ ਪਰਮਿਸ਼ਨਾਂ ਬਲਜੀਤ ਕੌਰ ਮੈਡਮ ਮੰਤਰੀ ਸਾਹਿਬ ਤੋਂ, ਔਰ ਮਤਲਬ ਬਜਟ ਵੀ ਨਹੀਂ ਹੁੰਦਾ ਸੀ ਇਹਨਾਂ ਕੋਲੇ। ਆਪਾਂ ਨੂੰ ਤਾਂ ਪੱਕੀ ਪਕਾਈ ਰੋਟੀ ਹੁੰਦੀ ਹੈ। ਸਮਝਣ ਦੀ ਕੋਸ਼ਿਸ਼ ਕਰੋ ਮੇਰੀ ਗੱਲ। ਜੋ ਨਾ ਆਪਾਂ ਬੈ ਕੇ ਵੀ ਤਿੰਨ ਹਜ਼ਾਰ ਪੋਸਟਾਂ ਪਈਆਂ, ਇਹ ਗਈਆਂ ਸੀ। ਇਹਨਾਂ ਦੇ ਤਾਂ ਅਗਰ ਪੈਰ ਧੋ ਧੋ ਕੇ ਪੀਏ, ਉਹ ਵੀ ਘੱਟ ਹੈ। ਤੁਹਾਡੀਆਂ ਜੌਬਾਂ ਇਹਨਾਂ ਨੇ ਹੀ ਕ੍ਰੀਏਟ ਕੀਤੀਆਂ, ਇਹ ਚਲੀ ਗਈਆਂ ਸੀਗੀਆਂ ਵੀ ਸੀ। ਸੱਚੀ ਗੱਲ ਹੈ, ਝੂਠ ਨਹੀਂ ਬੋਲ ਰਿਹਾ। ਸਾਰੇ ਬੰਦੇ ਬਿਜ਼ੀ ਨੇ, ਜੋ ਤੁਸੀਂ ਆਏ ਹੋ, ਕੋਈ ਸਕੂਲ ਛੱਡ ਕੇ ਆਇਆ, ਅੱਜ ਛੁੱਟੀ ਵੈਸੇ ਹੈ, ਕੋਈ ਜੌਬ ਕਰਦਾ ਹੈ, ਪਰ ਆਪਾਂ ਅੱਜ ਕਿਸੇ ਦੂਸਰੇ ਲਈ ਨਹੀਂ ਆਏ, ਆਪਾਂ ਖੁਦ ਲਈ ਇੱਥੇ ਪਹੁੰਚੇ ਹਾਂ। ਅੱਜ ਆਪਦੀ ਖੁਦ ਲਈ ਜੌਬ ਲਈ ਪਹੁੰਚੇ ਹਾਂ। ਤੁਸੀਂ ਹਜੇ ਵੀ ਲੇਟ ਹੋ, ਪਰ ਦੇਰ ਆਏ ਦਰੁਸਤ ਆਏ, ਵਧੀਆ ਕੀਤਾ ਤੁਸੀਂ ਪਹੁੰਚ ਗਏ। ਅੱਜ ਆਪਾਂ ਖੁਦ ਦੀ ਜੌਬ ਲਈ ਇੱਥੇ ਆਏ ਹਾਂ, ਨਾ ਕਿ ਕਿਸੇ ਹੋਰ ਦੀ ਅਹਿਸਾਨ ਕਰਨ ਆਏ ਹਾਂ। ਜੋ ਸਰਕਾਰ ਹੁੰਦੀ ਹੈ ਜਾਂ ਬੋਰਡ ਹੈ, ਇਹ ਆਪਾਂ ਨੂੰ ਡਿਵਾਈਡ ਕਰਦਾ। ਪਹਿਲਾਂ ਆਪਾਂ ਨੂੰ ਬੈਕਲੌਗ ਵੰਡਿਆ, ਫਰੈਸ਼ਰ ਵੰਡਿਆ, ਫਿਰ ਵਿਦ ਹੈਲਡ ਵੰਡਦੇ, ਹੁਣ ਇੱਕ ਸੌ ਸਤਾਹਠ ਉਹ ਮਤਲਬ ਵੇਟ ਕਰੀ ਜਾਂਦੇ ਆ ਜੁਆਇਨ ਕਰਨ ਦਾ। ਇਹ ਸਾਰੀਆਂ ਖੇਡਾਂ ਹੁੰਦੀਆਂ ਗਵਰਨਮੈਂਟ ਦੀਆਂ ਜਾਂ ਇਹਨਾਂ ਦੀਆਂ ਡੀਪੀਐਫ ਦੀਆਂ, ਤਾਂ ਕਿ ਡਿਵਾਈਡ ਕਰੀਏ, ਵੰਡੀਏ ਨਾ, ਔਰ ਆਪਾਂ ਉਹਦੇ ਵਿੱਚ ਪਜ਼ਲ ਹੋ ਜਾਂਦੇ ਵੀ ਸਾਥ ਦੇਈਏ ਨਾ ਦੇਈਏ, ਜਾਈਏ ਨਾ ਜਾਈਏ, ਉਹ ਲੱਗ ਗਏ ਆਪਾਂ ਰਹਿ ਗਏ। ਇਹ ਸਭ ਦੇ ਮਨ ਵਿੱਚ ਹੈ ਮੈਨੂੰ ਲੱਗਦਾ। ਆਪਾਂ ਖੁਦ ਲਈ ਇੱਥੇ ਆਏ ਹਾਂ, ਠੀਕ ਹੈ ਜੀ। ਤਾਂ ਇਹ ਮੌਕਾ ਬੜੀ ਮੁਸ਼ਕਿਲ ਨਾਲ ਚਾਰ ਸਾਲ ਬਾਅਦ, ਪੰਜ ਸਾਲ ਬਾਅਦ ਮਿਲਦਾ ਹੈ, ਜੌਬ ਆਉਂਦੀ ਹੈ ਔਰ ਉਹ ਆਪਾਂ ਨੂੰ ਮੌਕਾ ਮਿਲ ਚੁੱਕਿਆ। ਲੈਣਾ ਸਰਕਾਰ ਤੋਂ ਪੋਸਟਾਂ ਖਿੱਚਣੀਆਂ, ਇਹ ਆਪਣੇ ਤੇ ਡਿਪੈਂਡ ਕਰਦਾ, ਆਪਾਂ ਲੈ ਸਕਦੇ ਹਾਂ ਜਾਂ ਨਹੀਂ। ਹੁਣ ਉੱਥੇ ਸਿਰਫ ਗਿਣਤੀ ਦੇ ਚਾਲੀ ਪੰਤਾਲੀ ਬੱਚੇ ਬੈਠੇ ਸੀਗੇ। ਪੱਚੀ ਛੱਬੀ ਅਗਸਤ ਤੋਂ ਮੈਂ ਵੀ ਆਇਆ, ਚਾਰ ਪੰਜ ਲਾ ਕੇ ਗਿਆ ਸੀਗਾ। ਮੈਂ ਵੀ ਸਕੂਲ ਨੂੰ ਲੀਵ ਕਰਕੇ, ਸਕੂਲ ਸੌਰੀ ਛੁੱਟੀ ਲੈ ਕੇ ਆਇਆ ਚਾਰ ਦਿਨ ਦੀ, ਕੋਈ ਨਹੀਂ ਦਿੰਦਾ, ਪਰ ਮੈਂ ਆਪਦੇ ਲਈ ਇੱਥੇ ਆਇਆ ਸੀ। ਪਰ ਥੋੜਾ ਜਿਹਾ ਅੰਦਰ ਝਾਤੀ ਮਾਰੋ, ਜੋ ਬੱਚੇ ਘਰੇ ਬੈਠੇ ਸੀ ਔਰ ਬਿਨ ਗੱਲ ਤੋਂ ਬੈਠੇ ਸੀ, ਉਹ ਕਿਉਂ ਬੈਠੇ ਸੀਗੇ? ਥੋੜਾ ਅੰਦਰ ਝਾਤੀ ਮਾਰਨ ਦੀ ਕੋਸ਼ਿਸ਼ ਕਰੋ। ਹਾਂ, ਮੈਂ ਇੱਥੋਂ ਚਲਿਆ ਗਿਆ, ਘਰ ਜਾ ਕੇ ਸਕੂਲ ਗਿਆ, ਉੱਥੇ ਜਾ ਕੇ ਮੇਰਾ ਮਨ ਲੱਗਿਆ ਨਹੀਂ। ਫਿਰ ਸੋਚਿਆ ਵੀ ਹਾਂ ਯਾਰ, ਮੈਂ ਕਿਉਂ ਵਾਪਸ ਆ, ਉੱਥੇ ਠੀਕ ਸੀਗਾ, ਉੱਥੇ ਆਪਦੇ ਲੜ ਤਾਂ ਰਹੇ ਸੀਗੇ, ਘਰੇ ਆ ਕੇ ਕੀ ਕਰਨਾ ਆਪਾਂ?
ਇਹ ਬਹੁਤ ਇਮੋਸ਼ਨਲ ਗੱਲ ਹੈ ਕਿ ਆਪਦੇ ਲਈ ਲੜੋ, ਇਹ ਮੌਕਾ ਬਾਰ-ਬਾਰ ਨਹੀਂ ਮਿਲਣਾ। ਕਸਮ ਖਾਓ ਕਿ ਅਸੀਂ ਇਹ ਪੋਸਟਾਂ ਲੈ ਕੇ ਹੀ ਇੱਥੋਂ ਘਰੇ ਜਾਣਾ, ਇੱਥੇ ਬੈਠਣਾ ਹੈ, ਬਹਿ ਕੇ ਹੀ ਪੋਸਟਾਂ ਮਿਲਣ। ਸਭ ਤੋਂ ਇਸ ਗੱਲ ਦੀ ਕਰਦਾ ਹਾਂ ਕਿ ਕਈ ਬੱਚਿਆਂ ਨੂੰ ਐਵੇਂ ਹੁੰਦਾ ਹੈ, ਜਿਵੇਂ ਸਾਰਾ ਪਹਿਲਾਂ ਹੀ ਗੱਲ ਕਰਕੇ ਮੇਰੇ ਵਾਲੀਆਂ ਤਾਂ ਜੋ ਮੈਂ ਪੁਆਇੰਟ ਬੋਲੇ ਸਾਰੇ ਕਵਰ ਕਰਕੇ ਸਰ, ਤਾਂ ਕਈਆਂ ਬੰਦਿਆਂ ਨੂੰ ਐਵੇਂ ਹੈ, ਬੱਚਿਆਂ ਨੂੰ ਆਇਆ ਵੀ ਸਾਨੂੰ ਪੱਕੀ ਪਕਾਈ ਰੋਟੀ ਘਰੇ ਮਿਲ ਜੂਗੀ, ਵੀ ਸਾਡੇ ਨੰਬਰ ਇੱਕ ਸੌ ਤੀਹ ਹੈ, ਇੱਕ ਸੌ ਚਾਲੀ ਹੈ, ਇੱਕ ਸੌ ਪੱਚੀ ਛੱਬੀ ਜੋ ਵੀ ਹੈ, ਸਾਨੂੰ ਘਰੇ ਬਹਿ ਕੇ ਜੌਬ ਮਿਲ ਜੂ। ਨਹੀਂ, ਇਹ ਪੰਜਾਬ ਹੈ। ਇਹਨਾਂ ਲੀਡਰਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਔਰ ਆਪਾਂ ਨੂੰ ਲੜ ਕੇ ਹੀ ਜੌਬ ਮਿਲਣੀ ਹੈ, ਨਾ ਕਿ ਆਪਾਂ ਨੂੰ ਘਰੇ ਬਹਿ ਕੇ ਜੌਬ ਮਿਲਣੀ ਹੈ। ਇਹ ਤੁਸੀਂ ਗੱਲ ਆਪਦੇ ਖਾਨੇ 'ਚ ਪਾ ਲਓ ਮੇਰੇ ਭੈਣੋ ਭਰਾਵੋ, ਘਰੇ ਬਹਿ ਕੇ ਜੌਬ ਨਹੀਂ ਮਿਲਣੀ। ਕਈ ਬੱਚੇ ਛੋਟੀ ਏਜ ਦੇ ਆ, ਬਾਈ ਤੇਈ ਸਾਲ ਦੇ, ਅਠਾਰਾਂ ਸਾਲ ਦੇ, ਉਹਨਾਂ ਨੂੰ ਉਹੀ ਘਰੇ ਬਹਿ ਕੇ ਅੱਛੇ ਮਾਰਕਸ ਲੈ ਲਏ, ਇਸ ਮੈਰਿਟ 'ਚ ਆ ਗਏ, ਘਰੇ ਜੌਬ ਮਿਲ ਜੂ। ਨਹੀਂ, ਭੁੱਲ ਜੋ, ਇੱਥੇ ਲੜਨਾ ਪਊਗਾ। ਯੂਨਿਟੀ ਹੈ ਤਾਂ ਸਭ ਕੁਝ ਹੈ। ਮੈਂ ਛੋਟੀ ਜਿਹੀ ਗੱਲ ਛਿਆਹਠ ਪੈਂਤੀ ਦੀ ਐਡ ਕਰਦਾ ਹਾਂ, ਜਾਣਦੇ ਹੋਵੋਗੇ, ਮੈਂ ਵੀ ਪੰਜ ਇਅਰ ਤੋਂ ਇੱਥੇ ਜਾ ਰਿਹਾ, ਮਤਲਬ ਧਰਨੇ ਤੇ ਜਾ ਰਿਹਾ। ਅਹ ਪਹਿਲੀ ਲਿਸਟ ਆ ਗਈ ਸੀ ਛਿਆਹਠ ਪੈਂਤੀ ਦੀ, ਉਹਦੇ ਵਿੱਚੋਂ ਕੁਝ ਡੀਐਡ, ਡੀਐਲਐਡ, ਜੇਬੀਟੀ ਡਾਕੂਮੈਂਟਸ ਉੱਪਰ ਜੋ ਲਿਖਿਆ ਹੁੰਦਾ ਉਹਦਾ ਇਸ਼ੂ ਆ ਗਿਆ ਸੀ। ਤਿੰਨ ਸੌ ਤਿਰਾਸੀ ਬੰਦਾ ਇਹਨਾਂ ਨੇ ਵਿਦ ਹੈਲਡ ਕਰਤਾ ਸੀਗਾ, ਵਿਦ ਹੈਲਡ। ਉਹ ਜ਼ਿਆਦਾਤਰ ਬੱਚੇ ਮੰਨ ਲਓ ਪੰਜਾਬ ਜਾਂ ਉਧਰ ਸਾਈਡ ਦੇ ਸੀਗੇ, ਉਹ ਮੈਟਰ ਨਹੀਂ ਕਰਦੇ ਆਪਾਂ, ਬਟ ਉਹਨਾਂ ਨੇ ਪੱਚੀ ਦਿਨ ਪੱਚੀ ਦਿਨ ਇੱਥੇ ਮੰਨ ਲਓ ਬੈਠੇ ਰਹੇ ਜਾਂ ਸੀਐਮ ਹਾਊਸ ਜਾਂਦੇ ਰਹੇ, ਪੱਚੀ ਦਿਨ ਦੇ ਵਿੱਚ ਵਿੱਚ ਤਿੰਨ ਸੌ ਤਿਰਾਸੀ ਦੀ ਲਿਸਟ ਪਵਾ ਗਏ ਸੀ, ਜੋ ਕਿ ਬਿਲਕੁਲ ਵੀ ਉਮੀਦ ਨਹੀਂ ਸੀ ਲਿਸਟ ਪਾਉਣ ਦੀ। ਕਿਹਦੇ ਪਵਾਇਆ? ਉਹਨਾਂ ਦੀ ਯੂਨਿਟੀ ਨੇ ਪਵਾਇਆ, ਉਹਨਾਂ ਦੀ ਏਕਤਾ ਨੇ ਪਵਾਈ। ਇੱਕ ਦੇਖਣ ਨੂੰ ਮਿਲਦਾ ਵੀ ਯੂਨਿਟੀ ਹੈ ਤਾਂ ਹੀ ਆਪਾਂ ਨੂੰ ਮਿਲੂਗਾ, ਨਹੀਂ ਆਪਾਂ ਨੂੰ ਕੁਝ ਨਹੀਂ ਮਿਲੇਗਾ। ਆਪਾਂ ਤਾਂ ਵੰਡ ਚੁੱਕੇ ਹਾਂ। ਇੱਕ ਸੌ ਸਤਾਹਠ ਬੱਚੇ ਸ਼ੋ ਉਹ ਕਰ ਰਹੇ, ਸਾਡੀ ਲਿਸਟ ਪਹਿਲਾਂ ਪਵਾ ਦਿਓ। ਇਹ ਵੀਰੇ ਨਹੀਂ ਪਾਉਂਦੇ, ਜਿੰਨਾ ਚਿਰ ਇੱਥੇ ਬਾਹਰ ਕੇ ਨਹੀਂ ਬੈਠਾਂਗੇ ਇਹ ਕੁਝ ਵੀ ਨਹੀਂ ਉਹਨਾਂ ਕਰਨਾ। ਆ ਦੱਸ ਰਹੇ ਸੀ ਬਾਬਾ ਸਾਹਿਬ ਵੀ ਉਹ ਇੱਕ ਲੈਟਰ ਸੀਗਾ, ਉਹ ਉੱਥੇ ਉਹ ਭੇਜਦੇ, ਇੱਧਰ ਭੇਜਦੇ, ਕੋਈ ਸ਼ਾਰਟ ਕਮਿੰਗ ਕਮੀਆਂ ਛੱਡ ਦਿੰਦੇ ਤੇ ਤੁਰੇ ਫਿਰੋ। ਇਹ ਸਮਾਂ ਟਪਾ ਰਹੇ। ਸਾਰੇ ਲੋਕਾਂ ਨੇ ਜਿਹਨੇ ਵੋਟਾਂ ਪਾਈਆਂ ਸੀਗੀਆਂ, ਆਪਦੇ ਪੱਲਿਓਂ ਪੈਸੇ ਲਾ ਲਾ ਕੇ, ਤੇਲ ਜਾ ਜਾ ਕੇ ਮਤਲਬ ਕਿ ਵੋਟਾਂ ਪਾਈਆਂ ਵੀ ਹਾਂ ਆਪ ਪਾਰਟੀ ਆ ਗਈ, ਭਗਵੰਤ ਮਾਨ ਆ ਗਿਆ, ਬੜਾ ਵਧੀਆ ਬੰਦਾ ਆ ਗਿਆ। ਤੇ ਹੋਇਆ ਕੀ? ਹਾਂ, ਜੋ ਦਿਖ ਰਿਹਾ ਆਪਾਂ ਨੂੰ। ਮੈਂ ਖੁਦ ਬੇਵਕੂਫ ਸੀ, ਪੰਜ ਸੌ ਰੁਪਇਆ ਤੇਲ ਪਵਾ ਕੇ ਸਪੈਸ਼ਲ ਵੋਟ ਪਾਉਣ ਗਿਆ ਸੀਗਾ। ਆਪਾਂ ਆਪਦਾ ਸਾਰਾ ਰਾਜ ਇਹਨਾਂ ਨੂੰ ਆਰਟਿਸਟਾਂ ਨੂੰ ਫੜਾਤਾ, ਕਲਾਕਾਰਾਂ ਨੂੰ ਫੜਾਤਾ। ਹੁਣ ਕਲਾਕਾਰ ਦੇਖੋ ਕਿਵੇਂ ਕਰਦੇ ਆ। ਇੰਪੋਰਟੈਂਟ ਗੱਲ, ਲਾਸਟ ਮਨਪ੍ਰੀਤ ਬਾਦਲ ਸੀਗੇ ਆਪਣੇ ਵਿੱਤ ਮੰਤਰੀ ਸੀ, ਉਹ ਕਹਿੰਦੇ ਸੀ ਆਪਣਾ ਪੀਪਾ ਖਾਲੀ ਹੈ। ਜੋ ਹੁਣ ਹਰ- ਆਪਣੇ ਹਰਪਾਲ ਚੀਮਾ ਜੀ ਉਹਨਾਂ ਨੇ ਪੀਪਿਆਂ 'ਚ ਮੋਹਰੀਆਂ ਕਰਤੀ, ਖਤਮ ਹੀ ਕਰਤੀ। ਆਪਾਂ ਫੜਾਇਆ ਕਿਹਨੂੰ ਸੀਗਾ ਵੀ ਵਧੀਆ ਤਰੀਕੇ ਨਾਲ ਚਲਾਉਂਗੇ ਪੰਜਾਬ ਨੂੰ, ਬਟ ਹੋਇਆ ਕੀ ਹੈ, ਆਪ ਬੈਠੇ ਆ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਪੇਪਰ ਦੇ ਕੇ ਤੁਸੀਂ ਮੇਰੇ ਆ ਬੈਠੇ ਹੋ, ਚਾਰ ਚਾਰ ਪੇਪਰ ਦੇ ਕੇ ਆ ਹਜੇ ਵੀ ਆਪਾਂ ਨੂੰ ਇਹ ਥੱਲੇ ਨੱਕ ਰਗੜ ਕੇ ਆਪਾਂ ਨੂੰ ਜੌਬ ਮਿਲਣੀ ਪਊ। ਚਾਹੇ ਕਿੰਨੀਆਂ ਹੀ ਪ੍ਰੋਬਲਮ ਹੋਣ, ਤੁਸੀਂ ਇੱਥੇ ਰਹਿਣਾ।
One second. ਮੈਨੂੰ ਪਤਾ ਹੈ ਕਾਫੀ ਜ਼ਿਆਦਾ ਪ੍ਰੋਬਲਮਸ ਹੁੰਦੀਆਂ ਭੈਣਾਂ ਨੂੰ ਘਰੇ। ਮੈਂ ਹੁਣ ਕਾਫੀ ਭੈਣਾਂ ਅਟੈਚ ਨੇ, ਫੋਨ ਕਰਦੇ ਨੇ। ਮੈਂ ਇੱਕ ਬੱਚੇ ਨੂੰ ਜਾਣਦਾ ਵੀ ਨਹੀਂਗਾ, ਮੈਂ ਇੱਕ ਛੋਟੀ ਗੱਲ ਐਡ ਕਰਦਾ ਇਹਦੇ ਵਿੱਚ, ਬੜੀ ਦੁੱਖ ਦੀ ਗੱਲ ਹੈ। ਉਹਦੇ ਬੱਚੇ ਦੀ ਮੈਰਿਜ ਹੋ ਗਈ ਰਾਜਸਥਾਨ ਦੇ ਵਿੱਚ ਹੈ, ਬੱਚੀ ਹਰਿਆਣੇ, ਸੌਰੀ, ਪੰਜਾਬ ਦੀ ਹੈ, ਡੱਬਵਾਲੀ ਸਾਈਡ ਤੋਂ। ਉਹ ਤੇਈ ਚੌਂਹਠ ਚ ਵੀ ਉਹਦੇ ਬਾਹਠ ਨੰਬਰ ਸੀ, ਇਹ ਚੋਂ ਵੀ ਸੱਠ ਹੈ ਆਪਣੇ ਵਾਲੇ ਚੋਂ ਵੀ। ਅੱਛਾ ਬੱਚਾ, ਤਾਂ ਹੀ ਨੰਬਰ ਅੱਛੇ ਲਏ ਹੋਣੇ। ਉਹ ਦੇਖੋ ਸਹੁਰਿਆਂ ਨੇ, ਸਹੁਰੇ ਕਿਹੇ ਜਿਹੇ ਮਿਲੇ ਆ, ਉਹਨਾਂ ਨੇ ਉਹਨਾਂ ਨੂੰ ਸਕਰੂਟਨੀ ਜਾਣ ਹੀ ਨਹੀਂ ਦਿੱਤਾ, ਵੈਰੀਫਿਕੇਸ਼ਨ ਤੇ ਨਹੀਂ ਜਾਣ ਦਿੱਤਾ ਵੀ ਅਸੀਂ ਜੌਬ ਕਰਵਾਉਣੀ ਨਹੀਂ। ਉਹ ਵੀਰੇ ਵੀਰੇ ਫੋਨ ਕਰਕੇ ਰੋਈ ਜਾਂਦੀ ਫੋਨ ਤੇ, ਤੇ ਮੈਂ ਗੱਲ ਵੀ ਕੀਤੀ, ਸੁਪਰਡੈਂਟ ਸਰ ਕਹਿੰਦੇ ਤਾਂ ਲੇਟ ਹੋ ਗਏ, ਹੁਣ ਨਹੀਂ ਹੋਣਾ। ਵੀ ਜੌਬ ਮਿਲਦੀ ਮਿਲਦੀ ਵੀ ਸਹੁਰਿਆਂ ਨੇ ਛੀਨ ਲਈ ਤੇਈ ਚੌਂਹਠ ਦੇ ਵਿੱਚ। ਮੈਂ ਹੈਰਾਨ ਦਾ ਵੀ ਇਹ ਜਿਹੇ ਲੋਕ ਵੀ ਬੈਠੇ ਨੇ, ਬਟ ਇਹਦੇ ਵਿੱਚ ਹੈ ਨੰਬਰ ਦੋ, ਇਸ ਨੰਬਰ ਆ ਗਿਆ। ਚਾਹੇ ਤੁਹਾਡੇ ਛੋਟੇ ਛੋਟੇ ਬੱਚੇ ਨੇ, ਬੇਬੀ ਨੇ, ਉਹਨਾਂ ਦੀ ਬੇਬੀ ਦੀ ਫਿਊਚਰ ਵਾਸਤੇ ਹੀ ਆਪਾਂ ਇੱਥੇ ਖੜੇ ਹਾਂ, ਆਪਦੇ ਪਰਿਵਾਰ ਦੀ ਸੇਫਟੀ ਲਈ ਇੱਥੇ ਖੜੇ ਹਾਂ। ਸੌਰੀ।
ਮੈਂ ਨਾ ਵਿੱਚ ਗੱਲ ਐਡ ਕਰਨਾ ਚਾਹੁੰਦਾ, ਮੈਂ ਉਹਨਾਂ ਦੀ ਕਲੈਪਿੰਗ ਕਰਨਾ ਚਾਹੁੰਦਾ ਜਿਹੜੇ ਰੋਕ ਰਹੇ ਨੇ। ਉਹ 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 ਦੱਸੋ ਜਿਨ੍ਹਾਂ ਦਾ ਆਇਆ ਹੋਇਆ ਨੰਬਰ ਉਹ ਆਉਣ ਨਹੀਂ ਦੇ ਰਹੇ, ਉਹ ਠੀਕ ਨੇ ਵੀ ਨਹੀਂ ਜਾਣਾ, ਨਹੀਂ ਜਾਣਾ, ਕਲੀਅਰ ਆ, ਉਹਨੂੰ ਆਪਾਂ ਕੁਝ ਕਹਿ ਵੀ ਨਹੀਂ ਸਕਦੇ। ਉਹਨੇ ਸੰਘਰਸ਼ ਕਰਿਆ ਕੋਈ ਨਹੀਂ, ਠੀਕ ਹੈ, ਉਹਦੇ ਘਰ ਦੇ ਨਹੀਂ ਕਰਾਉਣਾ ਚਾਹੁੰਦੇ, ਠੀਕ ਹੈ, ਉਹ ਖੜੇ ਨੇ ਉਹਦੇ ਨਾਲ ਵੀ ਅਸੀਂ ਤੈਨੂੰ ਰੋਟੀ ਦੇਵਾਂਗੇ, ਉਹ ਤਾਂ ਖੜੇ ਨੇ। ਉਹ ਸਾਡੇ ਵਾਲੇ ਦੱਸੋ ਜਿਹੜੇ ਆਉਣ ਨਹੀਂ ਦੇ ਰਹੇ, ਜਿਹੜੇ ਮੈਟ ਦੇ ਵਿੱਚ ਹੈਗੇ ਨੇ ਬੱਚੇ ਅੱਜ ਉਰੇ ਹੈਗੇ ਨਹੀਂ, ਮੈਂ ਉਹਨਾਂ ਨੂੰ ਸਵਾਲ ਕਰਨਾ ਚਾਹੁੰਦਾ।
ਔਰ ਇਹ ਜੋ ਆਪਣੀ ਭਰਤੀ ਹੈ, ਇਹਦੇ ਚ ਸੱਤਰ ਪਰਸੈਂਟ ਤੋਂ ਜ਼ਿਆਦਾ ਉਹ ਆਪਣੀਆਂ ਭੈਣਾਂ ਨੇ, ਲੜਕੀਆਂ ਨੇ। ਲੜਕੀਆਂ ਦਾ ਜ਼ਿਆਦਾ ਹੱਕ ਹੈ ਇੱਥੇ ਆਉਣ ਦਾ। ਇਹ ਨਾ ਸਮਝੋ ਵੀ ਮੁੰਡਿਆਂ ਦਾ ਕਿਵੇਂ, ਮੁੰਡੇ ਅੱਗੇ ਲੱਗੇ ਜਾਣਗੇ, ਨਹੀਂ, ਸੱਤਰ ਪਰਸੈਂਟ ਤੋਂ ਜ਼ਿਆਦਾ ਫੀਮੇਲ ਹੀ ਇਹ 'ਚ ਲੱਗਣਗੀਆਂ। ਔਰ ਜਦੋਂ ਵੀ ਭੈਣਾਂ ਅੱਗੇ ਲੰਘਦੀਆਂ ਨੇ, ਉਹ ਜੰਗ ਫਤਿਹ ਹੋ ਜਾਂਦੀ ਹੁੰਦੀ ਹੈ। ਜੋ ਇੱਥੇ ਬੈਠੇ ਸੀਗੇ, ਆਪਣੀਆਂ ਭੈਣਾਂ ਪਿੱਛੇ ਬੈਠੀਆਂ ਨੇ, ਜਸਤੀ ਅਰਸ਼ ਵਰਗੀਆਂ, ਮੈਂ ਬੜਾ ਦਿਲੋਂ ਸੈਲੂਟ ਕਰਦਾ ਕਿ ਇਹਨਾਂ ਨੇ ਇੱਥੇ ਬੈਠ ਕੇ ਦਸ ਦਿਨ ਹੋ ਗਏ ਸ਼ਾਇਦ ਮੈਨੂੰ ਲੱਗਦਾ, ਦਸ ਦਿਨ ਤੋਂ ਇੱਥੇ, ਨੌਂ ਦਿਨ ਤੋਂ ਭੈਣਾਂ ਬੈਠੀਆਂ ਨੇ ਘਰ ਛੱਡ ਕੇ। ਕੁਝ ਮੈਰਿਡ ਵੀ ਨੇ, ਕੁਝ ਅਨਮੈਰਿਡ ਵੀ ਨੇ। ਔਰ ਕਈ ਮੇਰੇ ਵਰਗੇ ਘਰੇ ਬੈਠੇ ਸੀ ਆਰਾਮ ਨਾਲ, ਕੋਈ ਕੰਮ ਨਹੀਂ ਕਾਰ ਨਹੀਂ, ਬਿਲਕੁਲ ਆਰਾਮ ਨਾਲ। ਇਹਨਾਂ ਦਾ ਕੀ ਕਸੂਰ ਹੈ? YouTube sorry YouTube ਤੇ ਆਪਾਂ ਵੀਡੀਓ ਪਾ ਦਿੰਦੇ ਆ, ਉਹਦੇ ਚਾਰ ਹਜ਼ਾਰ ਪੈਂਤੀ ਸੌ ਵਿਊ ਆ ਜਾਂਦੇ ਨੇ ਤੇ ਪਰ ਆਉਂਦੇ ਕਿੰਨੇ ਨੇ? ਢਾਈ ਸੌ। ਇਹ ਦੁੱਖ ਨਾਲ ਕਹਿ ਰਿਹਾ, ਤੁਸੀਂ ਵੀ ਅੰਦਰ ਝਾਤੀ ਮਾਰੋ ਵੀ ਇਹ ਬੜੀ ਪ੍ਰੋਬਲਮ ਹੈ। ਜਿੰਨਾ ਚਿਰ ਆਪਾਂ ਇਕੱਠ ਨਹੀਂ ਕਰਾਵਾਂਗੇ, ਆਪਣਾ ਕੰਮ ਇਹਨਾਂ ਨੇ ਨਹੀਂ ਕਰਨਾ। ਇਹ ਪ੍ਰੈਸ਼ਰ ਹੀ ਚੈੱਕ ਕਰਦੇ ਨੇ। ਅੱਜ ਪ੍ਰੈਸ਼ਰ ਪਿਆ, ਅਗਰ ਮੈਂ ਵਾਅਦਾ ਕਰਦਾ ਇਹੀ ਇਕੱਠ ਅਗਰ ਇੱਥੇ ਹੋਰ ਢਾਈ ਸੌ ਤਿੰਨ ਸੌ ਬੰਦਾ ਮੈਨੂੰ ਮਿਲ ਜਾਂਦਾ ਇੱਥੇ, ਇੱਕ ਮਹੀਨੇ ਦੇ ਅੰਦਰ ਅੰਦਰ ਆਪਾਂ ਨੂੰ ਜੌਬ ਸਕੂਲਾਂ ਵਿੱਚ ਮਿਲ ਜਾਣੀ ਹੈ।
ਪਰ ਇੰਨਾ ਇਕੱਠ ਹਮੇਸ਼ਾ ਸਾਡੇ ਨਾਲ ਰਹੇਗਾ ਮਹੀਨਾ, ਤਾਂ ਆਪਾਂ ਨੂੰ ਜੌਬ ਸਕੂਲ ਦੇ ਦੇਣਗੇ, ਇਹ ਦੇ ਦੇਣਗੇ। ਅਗਰ ਆਪਾਂ ਵਾਲੇ ਗਏ ਤੇ ਘਰੇ ਬਹਿ ਕੇ ਆਰਾਮ ਨਾਲ ਫੋਨ ਦੇਖੀ ਜਾਂਦੇ ਆ, YouTube 'ਚ ਮੈਸੇਜ ਮਿਲ ਗਿਆ, ਸ਼ਕਲਾਂ ਵੇਖ ਇੱਕ ਦੂਜੇ ਦੀਆਂ, ਤਾਂ ਫਿਰ ਆਪਾਂ ਨੂੰ ਇੱਕ ਮਹੀਨਾ ਗਿਆ, ਦਸ ਮਹੀਨੇ, ਗਿਆਰਾਂ ਮਹੀਨੇ ਵੀ ਆਪਾਂ ਨੂੰ ਗਾਂਹ ਇਹ ਟਪਾ ਸਕਦੇ। ਇਹ ਪੱਕੀ ਗੱਲ ਹੈ, ਪੱਕੀ ਗੱਲ ਹੈ। ਤੁਸੀਂ ਆਪਦੇ ਲਈ ਆਏ ਹੋ, ਨਾ ਕਿ ਦੂਜੇ ਫਰੈਂਡ ਦੇ ਲਈ ਆਏ ਹੋ। ਅਗਰ ਹੁਣ ਵੀ ਤੁਸੀਂ, ਮੈਨੂੰ ਪਤਾ ਹੈ ਬੱਚੇ ਜਾਣਗੇ, ਬਟ ਸੋਚੋ ਘਰੇ ਦੇ ਕਰਨਾ ਕੀ, ਤੁਸੀਂ ਕੁਝ ਨਹੀਂ ਕਰਨਾ। ਬੱਚੇ ਇੱਥੇ ਲਿਆਓ, ਪੇਰੈਂਟਸ ਇੱਥੇ ਲਿਆਓ। ਅਗਰ ਜੌਬ ਕਰ ਰਹੇ ਨਹੀਂ, ਟਾਈਮ ਪਾਸ ਕਰਨਾ, ਫਿਰ ਠੀਕ ਹੈ, ਚਲੋ ਘਰੇ ਚਲੋ ਜਾਓ, ਆਰਾਮ ਨਾਲ ਕੇ ਸੌਂਦੇ ਆ, ਵਧੀਆ ਖਾਣਾ ਖਾ ਕੇ। ਖੁਦ ਲਈ ਆਏ ਆ। ਆ ਭੈਣ ਜੀ ਬਹੁਤ ਨੌਂ ਦਿਨ ਦੇ ਬੈਠੇ ਨਾ, ਬੱਚੇ ਵੀ ਹੈਗੇ ਆ। ਪਲੀਜ਼ ਰਿਕੁਐਸਟ ਹੈ, ਸੀਰੀਅਸ ਹੋ ਜਾਓ, ਸੀਰੀਅਸ ਹੋ ਜਾਓ। ਇਹ ਸਰਕਾਰਾਂ ਮਤਲਬ ਕਿ ਇੰਨੀਆਂ ਚੰਗੀਆਂ ਨਹੀਂ ਹੁੰਦੀਆਂ ਕਿ ਸਭ ਕੁਝ ਤੁਹਾਨੂੰ ਘਰੇ ਬੈਠੇ ਮਿਲ ਜੇ। ਨਹੀਂ, ਆਪਣੇ ਹੱਕ ਲਈ ਲੜਨਾ ਪਵੇਗਾ, ਆਪਣੀ ਜੌਬ ਸਰਕਾਰ ਤੋਂ ਖੋਹਣੀ ਪਏਗੀ, ਇਹ ਆਪਾਂ ਨੂੰ ਨਹੀਂ ਦੇਣੀ।